ਪੰਜਾਬ ਵਿੱਚ ਵੱਧ ਰਹੀ ਸੀਤ ਲਹਿਰ ਇੱਕ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ ਜੋ ਬਿਲਕੁਲ ਜਿਵੇਂ ਪੰਜਾਬ ਦੇ ਮੌਸਮ ਦੀ ਗੱਲ ਕਰਦੇ ਆ ਤੇ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਜਿਹੜੀ ਸਾਡੇ ਨਾਲ ਸਾਂਝੀ ਕੀਤੀ ਜਾਂਦੀ ਹੈ ਵੱਖ-ਵੱਖ ਤਰ੍ਹਾਂ ਦੇ ਅਪਡੇਟ ਜਿਹੜੇ ਨੇ ਸਾਡੇ ਸਾਹਮਣੇ ਆ ਰਹੇ ਨੇ ਪੰਜਾਬ ਦੇ ਵਿੱਚ ਸੀਤ ਲਹਿਰ ਜਿਹੜੀ ਹੈ ਉਹ ਹੁਣ ਲਗਾਤਾਰ ਤੇਜ਼ ਹੁੰਦੀ ਜਾ ਰਹੀ ਹੈ ਪਹਾੜਾਂ ਤੋਂ 8 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਚੱਲ ਰਹੀਆਂ ਠੰਡੀਆਂ ਬਰਫ਼ੀਲੀਆਂ ਹਵਾਵਾਂ ਠੰਡ ਦੀ ਤੀਬਰਤਾ ਨੂੰ ਹੋਰ ਜ਼ਿਆਦਾ ਵਧਾਰੀਆਂ ਨੇ ਜਿਸ ਨਾਲ ਕਿ ਲੋਕ ਠੰਡ ਨਾਲ ਬਹੁਤ ਹੀ ਜ਼ਿਆਦਾ ਠਿੱਠੋ ਰਹੇ ਨੇ ਤੇ ਮਜਬੂਰ ਹੋ ਰਹੇ ਨੇ ਕੰਮ ਨੂੰ ਆਪਣੇ ਕੰਮਾਂ ਨੂੰ ਠੱਪ ਕਰਨ ਦੇ ਲਈ ਕਿੜਾਕੇ ਦੀ ਠੰਡ ਦੇ ਨਾਲ ਸੰਗਣੀ ਧੁੰਦ ਸਰਦੀ ਦੇ ਪ੍ਰਕੋਪ ਨੂੰ ਹੋਰ ਜ਼ਿਆਦਾ ਵਧਾਰੀ ਉੱਤੇ ਹੀ ਮੌਸਮ ਵਿਭਾਗ ਨੇ 18 ਜਨਵਰੀ ਤੱਕ ਵੱਡੀ ਭੂਖਵਾਨੀ ਕਰ ਦਿੱਤੀ ਜੋ ਬਿਲਕੁਲ 14 ਤਰੀਕ ਦੀ ਕੀਤੀ ਗਈ ਭੂਖਵਾਨੀ ਮੁਤਾਬਕ ਪੰਜਾਬ ਦੇ ਵਿੱਚ ਜ਼ਿਆਦਾ ਦੇ ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਅਤੇ ਨਾਲ ਦੇ ਨਾਲ orange ਅਲਰਟ ਜਾਰੀ ਕਰ ਦਿੱਤਾ ਗਿਆ ਜਦੋਂ ਅਸੀਂ ਜ਼ਿਲ੍ਹਿਆਂ ਦਾ ਨਾਮ ਲੈਂਦੇ ਹਾਂ ਤੇ ਅੰਮ੍ਰਿਤਸਰ ਜਲੰਧਰ ਕਪੂਰਥਲਾ ਲੁਧਿਆਣਾ ਨਵਾਂ ਸ਼ਹਿਰ ਮੋਹਾਲੀ ਫਤਿਹਗੜ ਸਾਹਿਬ ਪਟਿਆਲਾ ਬਠਿੰਡਾ ਮਾਨਸਾ ਮੁਗ ਸੰਗਰੂਰ ਬਨਾਲਾ ਦੇ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਉੱਥੇ ਹੀ ਗੁਰਦਾਸਪੁਰ ਹੁਸ਼ਿਆਰਪੁਰ ਰੂਕਨਗਰ ਮੁਕਤਸਰ ਸਾਹਿਬ ਫਾਜ਼ਲਕਾ ਫਿਰੋਜ਼ਪੁਰ ਫਰੀਦਕੋਟ ਦੇ ਵਿੱਚ ਸੀਤ ਲਹਿਰ ਦਾ orange ਅਲਰਟ ਜਾਰੀ ਕੀਤਾ ਗਿਆ ਹੁਣ ਦੱਸ ਦੇ ਕਿ 15 ਜਨਵਰੀ ਯਾਨੀ ਕਿ ਅੱਜ ਸੂਬੇ ਦੇ ਵਿੱਚ orange ਅਲਰਟ ਤੇ yellow ਅਲਰਟ ਜਾਰੀ ਕਰ ਦਿੱਤਾ ਗਿਆ 16 17 ਤੇ 18 ਬਿਨੂ ਕੁਝ ਜ਼ਿਲ੍ਹਿਆਂ ਨੂੰ ਛੱਡ ਕੇ ਸੰਗਣੀ ਤੋਂ ਹੁੰਦਾ येलो ਅਲਰਟ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਬਲਾਚੌਰ ਦੀ ਜਦੋਂ ਅਸੀਂ ਗੱਲ ਕਰਦੇ ਤੇ ਸਭ ਤੋਂ ਠੰਡਾ ਇਲਾਕਾ ਰਿਹਾ ਬਲਾਚੌਰ ਜਾਣੋ ਤਾਪਮਾਨ ਦੀ ਗੱਲ ਜਦੋਂ ਅਸੀਂ ਗੱਲ ਕਰਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਨੌਂਦੇ ਪੰਜਾਬ ਦੀ ਖੇਤੀਬਾੜੀ ਯੂਨੀਵਰਸਿਟੀ ਸਮੇਤ ਇਸ ਦੇ ਹੋਰ ਖੋਜ ਕੇਂਦਰ ਆਰ ਆਰ ਐਸ ਵੱਲੋਂ ਅੱਜ ਦੇ ਤਾਪਮਾਨ ਦੀ ਜਾਣਕਾਰੀ ਦਿੱਤੀ ਗਈ ਲੁਧਿਆਣਾ ਦੇ ਵਿੱਚ ਜਿੱਥੇ ਸਭ ਤੋਂ ਵੱਤੂ ਵੱਤਾਪਮਨ 10.6 ਡਿਗਰੀ ਤੇ ਘੱਟ ਤੋਂ ਘੱਟ 4.5 ਡਿਗਰੀ ਰਿਹਾ। ਨਾਲ ਦੇ ਨਾਲ ਕੰਡੀ ਖੋਜ ਕੇਂਦਰ ਬੁੱਲਵਾਲ ਸੌਂਖੜੀ ਬਲਾਚਾ ਨਵਾਂ ਸ਼ਹਿਰ ਵੱਤੂ ਵੱਤਾਪਮਨ 8.5 ਡਿਗਰੀ ਤੇ ਘੱਟ ਤੋਂ ਘੱਟ 4.5 ਡਿਗਰੀ ਰਿਹਾ। ਖੇਤਰੀ ਖੋਜ ਕੇਂਦਰ ਬਠਿੰਡਾ ਦੇ ਵਿੱਚ ਵੱਤੂ ਵੱਤਾ 13.5 ਡਿਗਰੀ ਤੇ ਘੱਟ ਤੋਂ ਘੱਟ 3.2 ਡਿਗਰੀ ਤਾਪਮਨ ਰਿਹਾ। ਔਰ ਜਦੋਂ ਅਸੀਂ ਖੇਤਰੀ ਖੋਜ ਕੇਂਦਰ ਫਿਰਕੋਟ ਦੇ ਵਿੱਚ ਗੱਲ ਕਰਦੇ ਹਾਂ ਤੇ ਵੱਤੂ ਵੱਤਾਪਮਨ 13.6 ਡਿਗਰੀ ਤੇ ਘੱਟ ਤੋਂ ਘੱਟ 3.2 ਡਿਗਰੀ। ਗੁਰਦਾਸਪੁਰ ਦੇ ਵਿੱਚ ਵੱਤੂ ਵੱਤਾਪਮਨ 11 ਡਿ ਕਰਦੇ ਆ 13 14 ਜਨਵਰੀ ਨੂੰ ਕੰਡੀ ਖੋਜ ਕੇਂਦਰ ਬੁੱਲੂਵਾਲ ਸੌਂਖੜੀ ਦਾ ਸਾਰੇ ਪੰਜਾਬ ਬਨੋਂ ਸਵੇਰ ਦਾ ਘੱਟ ਤੋਂ ਘੱਟ ਤਾਪਮਾਨ 0 ਡਿਗਰੀ ਰਿਹਾ ਤੇ ਜਦੋਂ ਅਸੀਂ ਕੱਲ yani ki 14 ਜਨਵਰੀ ਦੀ ਗੱਲ ਕਰਦੇ ਹਾਂ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਡਾਕਟਰ ਨਵੀਰ ਕੌਰ ਵਿਗਿਆਨੀ ਤੇ ਖੇਤੀ ਮੌਸਮ ਬੱਲਵਾਲ ਸੋਖੜੀ ਨੇ ਦੱਸਿਆ ਕਿ ਦੁਪਹਿਰ ਸਮੇਂ ਬਲਾਚੌਰ ਇਲਾਕਾ ਪੂਰੇ ਪੰਜਾਬ ਨਾਲੋਂ ਸਭ ਤੋਂ ਵੱਧ ਠੰਡਾ ਰਿਹਾ ਇਸ ਦਾ ਦਿਨ ਦਾ ਤਾਪਮਾਨ ਵੱਧ ਤੋਂ ਵੱਧ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਘੱਟ 8.5 ਡਿਗਰੀ ਰਿਹਾ ਜੋ ਕਿ ਪੰਜਾਬ ਦੇ ਤਾਪਮਾਨ ਨਾਲੋਂ ਘੱਟ ਹੈ ਮੌਸਮ ਵਿਗਿਆਨੀਆਂ ਨੇ ਕਿਹਾ ਹੈ ਕਿ ਤਿੰਨ ਸਾਲ ਦਾ ਨਵਾਂ ਸ਼ਹਿਰ ਜ਼ਿਲ੍ਹੇ ਦਾ ਰਿਕਾਰਡ ਦਿਨ ਦੇ ਤਾਪਮਾਨ ਦਾ ਟੁੱਟਿਆ ਜੋ ਔਸਤ ਨਾਲੋਂ 10 ਡਿਗਰੀ ਘੱਟ ਤਾਪਮਾਨ ਦਿਖਾ ਰਿਹਾ ਹੈ ਕੱਲ ਦਾ ਸਾਰਾ ਦਿਨ ਇਲਾਕੇ ਦੇ ਵਿੱਚ ਤੋਂ ਦੇ ਚਿੱਟੀ ਚਾਦਰ ਜਿਹੜੀ ਹੈ ਉਹ ਚਾਹੀ ਰਹੀ ਔਰ ਆਮ ਜਨ ਜੀਵਨ ਪੂਰੀ ਤਰ੍ਹਾਂ ਪ੍ਰਭਾਵਿਤ ਰਿਹਾ ਸੌਣ ਵਾਲੇ ਦਿਨਾਂ ਦੇ ਜਦੋਂ ਅਸੀਂ ਗੱਲ ਕਰਦੇ ਜਿੱਥੇ ਇੱਕ ਪਾਸੇ ਗਿਆਸਟ੍ਰੀਆ ਲਗਾਈਆਂ ਜਾ ਰਹੀਆਂ ਨੇ ਕਿ ਹਰ ਮਹੀਨੇ ਹਫਤੇ ਦੇ ਵਿੱਚ ਮੀਂਹ ਦਾ ਅਸਰ ਜਿਹੜਾ ਉਹ ਜਤਾਇਆ ਜਾ ਰਿਹਾ ਉੱਤੇ ਹੀ ਹੁਣ ਮੌਸਮ ਵਿਭਾਗ ਦੇ ਵੱਲੋਂ yellow ਤੇ orange ਅਲਰਟ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ ਹੈ ਹੁਣ ਅਸੀਂ ਗੱਲ ਕਰਦੀ ਹਾਂ ਇਸ ਮੌਸਮ ਦੇ ਇਸ ਬਦਲ ਰਹੇ ਮੌਸਮ ਦੇ ਇਸ ਵਿੱਚ ਸਿਹਤਿਆਬੀ ਨੂੰ ਲੈ ਕੇ ਵੀ ਹਦਾਇਤਾਂ ਜ਼ਰੂਰ ਜਾਰੀ ਕੀਤੀਆਂ ਜਾਂਦੀਆਂ ਨੇ ਨਾਲ ਦੇ ਨਾਲ ਸੜਕੀ ਆਵਾਜਾਈ ਦੇ ਜਦੋਂ ਅਸੀਂ ਗੱਲ ਕਰਦੇ ਹਾਂ ਉਸ ਨਾਲ ਸੰਬੰਧ ਦੇ ਤੋ ਵੱਖ-ਵੱਖ ਦਿ ਤੇ ਜਾਂਦੇ ਨੇ ਸੋ ਜਦੋਂ ਅਸੀਂ ਮੌਸਮ ਵਿਭਾਗ ਦੀ ਗੱਲ ਕਰਦੇ ਤੇ ਮੌਸਮ ਵਿਭਾਗ ਸਮਾਂ ਰਹਿੰਦਿਆਂ ਜਾਣਕਾਰੀ ਜਿਹੜੀ ਉਹ ਸਾਡੇ ਤੱਕ ਪੁੱਜਦਾ ਕਰਦਾ ਹੈ ਕਾਰਨ ਸਿਰਫ ਇਹ ਕਿ ਕਿ ਕਿਸ ਤਰੀਕੇ ਨਾਲ ਅਸੀਂ ਆਪਣੇ ਦਿਨ ਦੀਆਂ ਕਾਰਗੁਜ਼ਾਰੀਆਂ ਜੜੀਆਂ ਨੇ ਉਹ ਬਦਲ ਰਹੇ ਮੌਸਮ ਦੇ ਹਿਸਾਬ ਦੇ ਨਾਲ ਕਰ ਸਕੀਏ ਔਰ ਇੱਥੇ ਇੱਕ ਪਾਸੇ ਇਹ ਵੀ ਵਿਚਾਰ ਕੀਤਾ ਜਾ ਰਿਹਾ ਕਿ ਕਿਸ ਤਰੀਕੇ ਨਾਲ ਬਹੁਤ ਲੰਬੇ ਸਮੇਂ ਤੋਂ ਬਾਅਦ ਇੰਨੀ ਜ਼ਿਆਦਾ ਸੰਘਣੀ ਠੰਡ ਜਿਹੜੀ ਹੈ ਇੰਨੀ ਸੰਘਣੀ ਧੁੰਦ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਖਾਸ ਕਰਕੇ ਪੈ ਰਹੀ ਔਰ ਇਸੇ ਠੰਡ ਕਰਕੇ ਸੀਤ ਲਹਿਰ ਜਿਹੜੀ ਹੈ ਉਹ ਚੱਲ ਰਹੀ ਉਹਤੇ ਹੀ ਦੂਸਰੇ ਪਾਸੇ ਜੇ ਤੋਂ ਅਸੀਂ ਗੱਲ ਕਰਦੇ ਹਾਂ ਸਕੂਲਾਂ ਦੇ ਤੇ ਸਕੂਲ ਜਿਹੜ ਤੇ ਹੁਣ ਇਹ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬੱਚਿਆਂ ਦੇ ਸਿਹਤ ਯੋਗ ਦੇ ਲਈ ਉਹਨਾਂ ਦੇ ਲਈ ਪੁਖਤਾ ਪ੍ਰਬੰਧ ਕੀਤੇ ਜਾਣ ਕਿ ਕਿਸ ਤਰੀਕੇ ਉਹ ਆਪਣੀ ਸਿਹਤ ਨੂੰ ਲੈ ਕੇ ਪੜ੍ਹਾਈ ਜਿਹੜੀ ਹੈ ਉਹ ਨਾਲ ਦੇ ਨਾਲ ਕਾਰਗੁਜ਼ਾਰੀਆਂ ਉਹਨਾਂ ਦੀਆਂ ਚਲਦੀਆਂ ਰਹਿ ਸਕਣ ਔਰ ਨਾਲ ਦੇ ਨਾਲ ਜਦੋਂ ਅਸੀਂ ਸੜਕੀ ਆਵਾਜਾਈ ਦੀ ਗੱਲ ਕਰਦੇ ਤਾਂ ਸੜਕਾਂ ਦੇ ਉੱਤਰ ਦੇ ਸਮੇਂ ਵੀ احتیاط ਵਰਤਣ ਦੀ ਜ਼ਰੂਰਤ ਹੈ ਜਿੱਥੇ ਇੱਕ ਪਾਸੇ ਪਿਛਲੇ ਦਿਨੀ ਬਹੁਤ ਜ਼ਿਆਦਾ ਧੁੰਦ ਦੇ ਕਾਰਨ ਬਹੁਤ ਦੁਰਘਟਨਾਵਾਂ ਜਿਹੜੀਆਂ ਨੇ ਉਹ ਹੋਈਆਂ ਉੱਥੇ ਹੀ ਜਦੋਂ ਆਉਣ ਵਾਲੇ ਦਿਨਾਂ ਦੀ ਗੱਲ ਕਰਦੇ ਤਾਂ ਠੰਡ ਦੇ ਘਟਣ ਦੇ ਅਨਸਾਰ ਜਿਹੜੇ ਨੇ ਉਹ ਘਟਜਤੇ ਜਾ ਰਹੇ ਨੇ ਧੁੰਦ ਦੇ ਨਾਲ ਨਾਲ ਜਿਹੜਾ ਹੈ ਵਾਹ ਜਿਹੜੀ ਉਹ ਚੱਲ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਆਉਣ ਦੀਆਂ ਕਿੱਸਰਾਈਆਂ ਜਿਹੜੀਆਂ ਨੇ ਮੌਸਮ ਵਿਭਾਗ ਦੇ ਵੱਲੋਂ ਜ਼ਰੂਰ ਤੇ ਜ਼ਰੂਰ ਲਗਾਈਆਂ ਜਾ ਰਹੀਆਂ ਨੇ ਪੁਖਵਾਣੀ ਕੀਤੀ ਗਈ ਹੈ ਮੌਸਮ ਵਿਭਾਗ ਦੇ ਸੂਬੇ ਦੇ ਵਕ ਵਕ ਸ਼ਹਿਰਾਂ ਦੇ ਬਾਰੇ ਜਾਣਕਾਰੀ ਦਿੱਤੀ ਗਈ ਔਰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਔਰੇਂਜ ਤੇ ਰੈੱਡ ਅਲਰਟ ਜਿਹੜਾ ਹੈ ਉਹ ਇਹਨਾਂ ਸੂਬਿਆਂ ਦੇ ਵਿੱਚ ਜਾਰੀ ਕਰ ਦਿੱਤਾ ਗਿਆ